ਤੇਗ ਲਾਮੁਦੀਨ ਦਾ ਬੇਟਾ ਸੈਇਦ ਬਦਰੁਦੀਨ ਜਿਹੜਾ ਪਾਲਕੀ 'ਚ ਉਤਰਿਆ ਸੀ ਤੇ ਅਸੀਂ ਪਿਆਰ ਦੇ ਨਾਲ ਕਹਿੰਨੇ ਪੀਰ ਬੁੱਧੂ ਸ਼ਾ ਇਸਲਾਮ ਦੇ ਉਸ ਖਾਨਦਾਨ ਦੇ ਵਿੱਚੋਂ ਸੀ ਕੋਈ ਛੋਟੀ ਸਖੀਅਤ ਨਹੀਂ ਸੀ ਸੈਇਦ ਪਰਿਵਾਰ ਦੇ ਵਿੱਚੋਂ ਸੀ ਫਖਰਤ ਮੁਹੰਮਦ ਸਾਹਿਬ ਦੇ ਖਾਨ ਦੇ ਨਾਲ ਖਾਨਦਾਨ ਦੇ ਨਾਲ ਸੰਬੰਧ ਸੀ ਕੋਈ ਛੋਟੀ ਸਖੀਅਤ ਨਹੀਂ ਸੀ ਚੇਲੇ ਹੈਰਾਨ ਹੋਏ ਸੀ ਨਾ ਕਿ ਇਹ ਪੀਰਤਾ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾਵੇ ਤੇ ਔਰੰਗਜ਼ੇਬ ਨੰਗੇ ਪੈਰੀ ਇਹਨਾਂ ਦੀ ਇਸਤਕਬਾਲ ਕਰਨ ਵਾਸਤੇ ਹੁੰਦਾ ਐਵੇਂ ਨਹੀਂ ਸੀ ਹੁੰਦਾ ਪੀਰ ਜੀ ਦਾ ਰਤਬਾ ਇੰਨਾ ਉੱਚਾ ਸੀ ਤੇ ਹੁਣ ਉਹ ਪੀਰ ਜੀ ਜਿਹੜੇ ਨੇ ਜਿਹਦੇ ਆਪਣੇ murid ਸੀ ਉਹ ਗੁਰੂ ਦਾ murid ਬਣ ਗਿਆ ਐਵੇਂ ਦਾ murid ਬਣਿਆ ਤੇ ਪੰਗਾਣੀ ਦੇ ਜੰਗ ਦੇ ਵਿੱਚ ਪੁੱਤਰ ਸ਼ਹੀਦ ਭਰਾ ਸ਼ਹੀਦ murid ਸ਼ਹੀਦ ਸਾਰੇ ਆਪਣੇ ਪਰਿਵਾਰ ਦੇ ਜੀਆਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਨੇ ਕਿਹਾ ਨਾ ਸਾਈ ਜੀ ਤੁਸੀਂ ਸਾਡੇ ਧਰਮਯੋਧ ਦੇ ਵਿੱਚ ਆਪਣੇ ਪੁੱਤਰ ਕੁਰਬਾਨ ਕਰਾਏ ਨੇ ਦੱਸੋ ਕੀ ਮੰਗਦੇ ਹੋ ਤੇ ਪੀਰ ਜੀ ਨੇ ਕੀ ਕਿਹਾ ਸੀ ਗੁਰੂ ਪਾਤਸ਼ਾਹ ਨੇ ਇੱਕ ਬੜੀ ਕੀਮਤੀ ਚੀਜ਼ ਦਿੱਤੀ ਸੀ ਜਿਸ ਕੀਮਤੀ ਚੀਜ਼ ਨੂੰ ਅੱਜ ਅਸੀਂ ਸਭ ਤੋਂ ਵੱਧ ਬਰਬਾਦ ਕੀਤਾ ਹੈ ਗੁਰੂ ਪਾਤਸ਼ਾਹ ਨੇ ਇੱਕ ਬੜੀ ਕੀਮਤੀ ਚੀਜ਼ ਦਿੱਤੀ ਪਹਿਲਾਂ ਜਿਸ ਨੂੰ ਅੱਜ ਅਸੀਂ ਸਭ ਤੋਂ ਵੱਧ ਬਰਬਾਦ ਕੀਤਾ ਹੈ 239 ਸਾਲ ਦੇ ਇਤਿਹਾਸ ਦੇ ਵਿੱਚ ਸਿੱਖ ਧਰਮ ਦੇ ਵਿੱਚ 300 ਰੁਪਏ ਦੇੰ ਦਾ ਜ਼ਿਕਰ ਆਉਂਦਾ ਹੈ ਪਹਿਲਾ ਸਰੂਪਾ 6ਵੇਂ ਪਾਤਸ਼ਾਹ ਨੇ ਭਾਈ ਗੋਪਾਲਾ ਜੀ ਨੂੰ ਦਿੱਤਾ ਜਿਨ੍ਹਾਂ ਨੇ ਜਪਜੀ ਸਾਹਿਬ ਦਾ ਸ਼ੁੱਧ ਆਚਰਣ ਕੀਤਾ ਸੀ ਦੂਸਰੀ ਆਪਣੀ ਦਸਤਾਰ ਦੇ ਦੋ ਹਿੱਸੇ ਕਰਕੇ ਅੱਧਾ ਕਿਰਪਾਲ ਦਾਸ ਉਦਾਸੀ ਨੂੰ ਦਿੱਤਾ ਤੇ ਅੱਧਾ ਪੀਰ ਬੁੱਧੂ ਸ਼ਾਹ ਦੇ ਗਲ ਚ ਪਾ ਦਿੱਤਾ 239 ਸਾਲ ਦੇ ਇਤਿਹਾਸ ਦੇ ਵਿੱਚ ਤਿੰਨ ਸਰੋਪਿਆਂ ਦਾ ਜ਼ਿਕਰ ਮਿਲਦਾ ਹੈ ਮਾਫ ਕਰਨਾ ਅੱਜ ਅਸੀਂ ਇਸ ਬਖਸ਼ਿਸ਼ ਨੂੰ ਰੋਲ ਕੇ ਰੱਖ ਦਿੱਤਾ ਕੋਈ ਅਕਾਲੀਆਂ ਚੋਂ ਕਾਂਗਰਸ ਚ ਜਾ ਜਾਵੇ ਤਾਂ ਸਰੋਪੇ ਪਾ ਦੋ ਕਾਂਗਰਸ ਚੋਂ ਅਕਾਲੀਆਂ ਚ ਚਲਾ ਜਾਵੇ ਤਾਂ ਸਰੋਪੇ ਪਾ ਜਾਵੇ ਪੈਸੇ ਵੱਧ ਚੜਾ ਦਿਓ ਤਾਂ ਸਰੋਪਾ ਪਾ ਦਿਓ ਇਹ ਤਾਂ ਬਖਸ਼ਿਸ਼ ਉਹਨਾਂ ਨੂੰ ਮਿਲਦੀ ਸੀ ਜਾਂ ਜਿਹੜੇ ਸ਼ਹਾਦਤ ਦੇ ਵਿੱਚ ਆਪਣਾ ਆਪਾ ਕੁਰਬਾਨ ਕਰ ਦਿੰਦੇ ਨੇ ਜਾਂ ਜਿਹੜੇ ਬਾਣੀ ਦੇ ਰੱਸੀਏ ਨੇ ਇਹ ਤਾਂ ਬੜੀ ਉੱਚੀ ਬਖਸ਼ਿਸ਼ ਸੀ ਪੀਰ ਜੀ ਦੇ ਗੱਲ ਦੇ ਵਿੱਚ ਸਰੂਪਾ ਪਾਤਾ ਤੇ ਪੀਰ ਜੀ ਕਹਿੰਦੇ ਪਤਾ ਕੀ ਹੁੰਦਾ ਪਾਤਸ਼ਾਹ ਮੈਂ ਇਸ ਬਖਸ਼ਿਸ਼ ਦਾ ਅਧਿਕਾਰੀ ਨਹੀਂ ਜਿਹ ਹੈਗਾ ਖਿਆਲ ਕਰੋ ਪੁੱਤਰ ਸ਼ਹੀਦ ਭਤੀਜੇ ਸ਼ਹੀਦ ਭਰਾਤ ਸ਼ਹੀਦ ਮਰੀਦ ਸ਼ਹੀਦ ਸਰੂਪਾ ਪਾ ਦਿੱਤਾ ਪਾਸ਼ਾ ਨੇ ਤੇ ਹੱਥ ਜੋੜ ਕੇ ਖੜਾ ਆ ਗਿਆ ਪਾਸ਼ਾ ਮੈਂ ਇਸ ਬਖਸ਼ਿਸ਼ ਦਾ ਅਧਿਕਾਰੀ ਨਹੀਂ ਜਿਹ ਹੈਗਾ ਅੱਜ ਸਰੂਪੇ ਪੈਸਿਆਂ ਦਾ ਵਿਕਦੇ ਨੇ ਤੇ ਸੱਚ ਜਾਣਿਓ ਮੇਰਾ ਗੁਰੂ ਕਹਿੰਦਾ ਫਿਰ ਪੀਰ ਜੀ ਕੀ ਚਾਹੁੰਦੇ ਹੋ ਇੰਦਾ ਪਾਤਸ਼ਾ ਜਿਸ ਕੰਗੇ ਦੇ ਨਾਲ ਕੇਸ ਹਰੇ ਕਰ ਰੇ ਸੀ ਉਹ ਕੰਗਾ ਮੇਰੀ ਝੋਲੀ ਚ ਪਾ ਦਿਓ ਪਾਤਸ਼ਾ ਨੇ ਉਹ ਕੰਗਾ ਝੋਲੀ ਚ ਪਾ ਦਿੱਤਾ ਗੁਰੂ ਦਾ ਮਰੀਦ ਬਣ ਗਿਆ ਕਿਸ ਤਰ੍ਹਾਂ ਦਾ ਮਰੀਦ ਬਣਿਆ ਕਿਵੇਂ ਦੀ ਸ਼ਹਾਦਤ ਅਸੀਂ ਕਿੰਨੇ ਗੁਰੂ ਨੇ ਸਾਡੀ ਝੋਲੀ ਚ ਚਾਰ ਪੁੱਤਰਾਂ ਦੇ ਸਿਰ ਪਾਏ ਤੇ ਸੱਚ ਜਾਣਿਓ ਪੀਰ ਜੀ ਦਾ ਰੋਹਾਨੀਤ ਬਲ ਕਿਵੇਂ ਦਾ ਕਿ ਗੁਰੂ ਦੇ ਧਰਮ ਯੁੱਧ ਦੇ ਵਿੱਚ ਆਪਣੇ ਪੁੱਤਰ ਹੀ ਕੁਰਬਾਨ ਕਰ ਦਿੱਤੇ ਔਰ ਸਤ ਜਾਨਿਓ ਅਸੀਂ ਛੋਟੀ ਚੀਜ਼ ਚੜਾ ਕੇ ਚਾਹੁੰਦੇ ਆ ਕਿ ਸਾਡੇ ਗਾਲਜ ਸਰੂਪਾ ਪੈ ਜਾਵੇ ਉਹ ਪੁੱਤਰ ਸ਼ਹੀਦ ਕਰਾ ਕੇ ਕਹਿ ਰਿਹਾ ਕਿ ਨਹੀਂ ਮੈਨੂੰ ਤੁਸੀਂ ਵੱਡੀ ਬਖਸ਼ਿਸ਼ ਕਰ ਦਿੱਤੀ ਮੇਰੀ ਇੰਨੀ ਵੱਡੀ ਔਕਾਤ ਨਹੀਂ ਸੀ ਜਿੰਨੀ ਵੱਡੀ ਬਖਸ਼ਿਸ਼ ਪਾਸ਼ਾ ਤੁਸੀਂ ਕਰ ਦਿੱਤੀ ਹੈ ਮੇਰੇ ਗਾਲਜ ਸਿਰ ਪਾਉ ਪਾ ਦਿੱਤਾ ਖੈਰ ਮਰੀਦ ਬਣੇ ਤਲਗੀ ਤਰਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਂ ਉਸ ਗੱਲ ਤੇ ਆਉਣ ਲੱਗਾ ਤੀਗ ਰਫਤਹ ਗੁਰੂ ਗੋਬਿੰਦ ਸਿੰਘ ਮੈਂ ਸੋਚਿਆ ਸੀ ਕਿ ਅਜ